ਰਿੰਕੂ, ਮੇਰੀ ਗੱਲ ਸੁਣ ਯਾਰ।
ਹਾਂ ਲੱਕੀ।
ਉਹ ਤੇਰੇ ਨਾਲ ਕੰਮ ਸੀ ਯਾਰ।
ਦੱਸ।
ਤੇ ਤੂੰ ਇਸ ਤਰ੍ਹਾਂ ਕਰ ਸਕਦਾ, ਆਫਿਸ ਫੋਨ ਕਰ ਸਕਦਾ ਵੀ ਘੰਟਾ ਕੁ ਲੇਟ ਚੱਲ ਜੇ? ਹਾਂ।
ਕਿਉਂ, ਜ਼ਰੂਰੀ ਕੰਮ ਸੀ ਕੋਈ?
ਕੋਈ ਸਲਾਹ ਕਰਨੀ ਸੀ ਯਾਰ।
ਕੋਈ ਗੱਲ ਨਹੀਂ, ਉਹ ਤਾਂ ਮੈਂ ਫੋਨ ਕਰ ਦੇਣਾ ਵਾ, ਕੋਈ ਗੱਲ ਨਹੀਂ, ਮੈਂ ਘੰਟਾ ਟਾਈਮ ਕੱਢ ਲੈਣਾ ਵਾ।
ਚੱਲ ਠੀਕ ਆ ਫਿਰ, ਮੈਂ ਤੇ ਮੰਮੀ ਆਉਣ ਲੱਗੇ ਉੱਪਰ ਹੀ।
ਹਾਂ, ਆ ਜਾਓ, ਕੋਈ ਗੱਲ ਨਹੀਂ ਲੱਕੀ।
ਠੀਕ ਹੈ, ਆ ਗਏ ਆਪਾਂ ਤੁਹਾਡੇ ਕੋਲ 5 ਮਿੰਟ ਤੱਕ।
ਠੀਕ ਹੈ ਲੱਕੀ, ਠੀਕ ਹੈ ਲੱਕੀ।
ਫੇਰ ਆ ਗਿਆ ਹੁਣ ਤੂੰ ਨਵੀਂ ਪੱਟੀ ਪੜ ਕੇ ਕੋਈ ਮੇਰੇ ਨਾਲ ਲੜਨ ਵਾਸਤੇ।
ਉਹ ਮੰਮੀ, ਕਿਸੇ ਨੇ ਪੱਟੀ ਨਹੀਂ ਪੜਾਈ ਤੇ ਨਾਲੇ ਮੈਂ ਲੜਨ ਨਹੀਂ ਆਇਆ। ਮੈਂ ਤਾਂ ਆਫਿਸ ਚੱਲਿਆ, ਮੈਂ ਤਾਂ ਥੱਲੇ ਗਿਆ ਤਾਂ ਲੱਕੀ ਨੇ ਆਵਾਜ਼ ਦੇ ਲਈ, ਕਹਿੰਦਾ ਰਿੰਕੂ ਆਫਿਸ ਚੱਲਿਆ? ਮੈਂ ਕਿਹਾ ਹਾਂ। ਕਹਿੰਦਾ ਕੋਈ ਸਲਾਹ ਕਰਨੀ ਆ, ਥੋੜਾ ਟਾਈਮ ਹੈਗਾ ਵਾ? ਤੋ ਸਲਾਹ ਕਰਨ ਵਾਸਤੇ ਆਉਣ ਲੱਗੇ ਤੇ ਮੈਂ ਤਾਂ ਆਫਿਸ ਫੋਨ ਕਰਕੇ ਤੇ ਇੱਕ ਘੰਟੇ ਦਾ ਟਾਈਮ ਲਿਆ ਵਾ। ਨਾਲੇ ਉੱਚੀ ਨਾ ਬੋਲੋ, ਤਾਈ ਜੀ ਤੇ ਲੱਕੀ ਆਉਣ ਲੱਗੇ ਆ, ਉਹਨਾਂ ਨੇ ਕੋਈ ਸਲਾਹ ਕਰਨੀ ਆ।
ਆ ਜਾਣ ਹੁੰਦੇ ਤੇ ਸਲਾਹਾਂ ਕਰਨੀਆਂ ਜਿਹੜੀਆਂ ਸਾਡੇ ਨਾਲ।
ਮੰਮੀ, ਖੁਸ਼ੀ, ਥੋੜਾ ਖੁਸ਼ ਜਿਹਾ ਰਹੋ, ਕਿਉਂ ਖਿਜੇ ਜਿੱਦਾਂ ਰਹਿੰਦੇ ਜੇ? ਅੰਜੂ।
ਹਾਂਜੀ।
ਤਾਈ ਜੀ ਤੇ ਲੱਕੀ ਆਉਣ ਲੱਗਾ ਉੱਪਰ, ਕੋਈ ਗੱਲ ਸਲਾਹ ਕਰਨੀ ਆ ਕੋਈ, ਤੇ ਨਾਲੇ ਨਾ ਤੁਸੀਂ ਕੋਈ ਗੱਲ ਕਰਨੀ ਆ ਨਾ, ਆਉਣਗੇ ਤੇ ਕੋਈ ਗੱਲ ਉਹ ਤੁਹਾਡੇ ਸਾਹਮਣੇ ਹੀ ਹੋਣੀ ਆ। ਨਾਲੇ ਨਾ ਚੋਰੇ ਚਿਹਰੇ ਸਹੀ ਰੱਖੋ ਆ, ਥੋੜੇ ਖਿਜੇ ਜਿਹੇ ਮਾਹੌਲ ਜਿਹਾ ਨਾ ਰੱਖੋ।
ਹਾਂ, ਹੁਣ ਚਿਹਰੇ ਤੇ ਤੈਨੂੰ ਸਾਡੇ ਪਸੰਦ ਹੀ ਨਹੀਂ ਹੈਗੇ, ਹੁਣ ਤੇ ਤੈਨੂੰ ਮਾਂ ਦਾ ਚਿਹਰਾ ਚੰਗਾ ਹੀ ਨਹੀਂ ਲੱਗਦਾ।
ਉਹ ਮੰਮੀ, ਕਿਉਂ ਤੁਸੀਂ ਆਪਣਾ ਮੂਡ ਖਰਾਬ ਕਰੀ ਜਾਂਦੇ ਜੇ, ਨਾਲ ਮੇਰਾ ਵੀ ਖਰਾਬ ਕਰਨ ਲੱਗੇ ਜੇ।
ਮੈਂ ਹੀ ਕਰਦੀ ਤੇਰਾ ਮੂਡ ਖਰਾਬ?
ਕੋਈ ਨਹੀਂ, ਚਲੋ ਛੱਡੋ ਮੰਮੀ ਨੂੰ।
ਉਂਝ ਤੇ ਤੇਰਾ ਸਹੀ ਰਹਿੰਦਾ ਮੂਡ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਗੁੱਸਾ ਨਾ ਕਰੋ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ।
ਬੈਠੋ ਤਾਈ ਜੀ, ਮੈਂ ਚੇਅਰ ਲਿਆਉਂਦੀ ਆਪਣੇ ਵਾਸਤੇ।
ਸਤਿ ਸ਼੍ਰੀ ਅਕਾਲ। ਨਹੀਂ ਅੰਜੂ, ਤੂੰ ਰਾਜੇ ਕੋਈ ਆਪਣਾ ਕੰਮ ਕੁਮ ਵੇਖ, ਅਸੀਂ ਜਰਾ ਕੋਈ ਗੱਲ ਕਰਨੀ ਹੈ।
ਹਾਂਜੀ। ਤੇ ਕੋਈ ਗੱਲ ਨਹੀਂ ਤਾਈ ਜੀ, ਮੈਂ ਵੀ ਵਿੱਚ ਬਹਿ ਜਾਣੀ ਗੱਲ ਕਰਨੀ ਤੇ।
ਪੁੱਤ ਨਹੀਂ, ਉਹ ਨਾ ਸੀਮਾ ਵੀ ਵੇਖ ਥੱਲੇ ਹੀ ਆ, ਤੇ ਤੂੰ ਬੇਟਾ ਕੋਈ ਕੰਮ ਕਰ, ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਵੱਡਿਆਂ 'ਚ ਹੀ ਹੋਣੀਆਂ ਚਾਹੀਦੀਆਂ ਵਾ। ਠੀਕ ਹੈ ਪੁੱਤਰ, ਤੂੰ ਆਪਣਾ ਕੋਈ ਕੰਮ ਕੁਮ ਕਰ ਲਾ।
ਜਾ ਅੰਜੂ, ਚੱਲ ਜਾ ਤੂੰ।
ਹਾਂ ਲੱਕੀ, ਦੱਸ, ਤੂੰ ਕੋਈ ਸਲਾਹ ਕਰਨੀ ਸੀ ਮੇਰੇ ਨਾਲ?
ਹਾਂਜੀ, ਦੱਸ ਦਿੰਦੇ ਮੰਮੀ, ਦੱਸ ਦਿਓ।
ਰਿੰਕੂ, ਉਹ ਨਾ ਫੋਨ ਆਇਆ ਸੀਗਾ ਮਨਮੀਤ ਦੇ ਸਹੁਰਿਆਂ ਤੋਂ। ਤੇ
ਹਾਂਜੀ, ਉਹ ਤਾਈ ਜੀ ਮੈਨੂੰ ਦੱਸਿਆ ਸੀ ਲੱਕੀ ਨੇ ਉਹ।
ਉਹ ਫਿਰ ਠਾਕੇ ਦਾ ਕਹਿੰਦੇ ਨਹੀਂ, ਵਿਆਹ ਹੀ ਕਹਿੰਦੇ ਸਿੱਧਾ ਵੀ ਕਰ ਲਓ।
ਅੱਛਾ ਜੀ।
ਤੇ 3 ਕੁ ਮਹੀਨੇ ਬਾਅਦ ਕਹਿੰਦੇ ਕੋਈ ਡੇਟ ਰੱਖ ਲਓ 3 ਮਹੀਨੇ ਬਾਅਦ ਦੀ।
ਅੱਛਾ।
ਤੇ ਬੇਟਾ ਅਸੀਂ ਆਏ ਸੀਗੇ ਵੀ ਕੋਈ ਮਦਦ ਮੁਦਦ ਪੈਸਿਆਂ ਦੀ ਕਿੰਨੀ ਕੁ ਕਰ ਸਕਦੇ ਹੋ?
ਮਦਦ ਨਹੀਂ ਦੀਦੀ, ਅਸੀਂ ਹੱਥ ਪੱਲਾ ਫੜਾਵਾਂਗੇ, ਕੋਈ ਦਵਾਂਗੇ।
ਪਰ ਫਿਰ ਵੀ ਗੁਰਦੀਪ, ਇਹ ਤੇ ਇਹੀ ਪੁੱਛਣਾ ਹੀ ਆ ਨਾ, ਸਾਨੂੰ ਪਤਾ ਤੇ ਹੋਣਾ ਚਾਹੀਦਾ ਨਾ ਵੀ ਕਿੰਨਾ ਕੁ ਕਰ ਸਕਦੇ ਹੋ ਤੁਸੀਂ।
ਕੋਈ ਨਹੀਂ ਕਰਾਂਗੇ ਜੇ ਟਾਈਮ ਆ ਲੈਣ ਦਿਓ। ਅਜੇ ਤੇ ਨਾ ਹਫ਼ਤਾ ਕੁ ਹੋਇਆ ਅਨਮੋਲ ਨੂੰ ਛੱਡ ਕੇ ਆਏ ਚੰਡੀਗੜ੍ਹ।
ਅੱਛਾ, ਅਨਮੋਲ ਚੰਡੀਗੜ੍ਹ ਗਈ ਹੈ?
ਹਾਂ, ਉਹ ਨਾ ਕਹਿੰਦੀ ਸੀ ਮੈਂ ਡਿਪਲੋਮਾ ਕਰਨਾ ਵਾ। ਉਹ ਮਤਲਬ ਉਹਦੀਆਂ ਸਹੇਲੀਆਂ ਦੇ ਨਾਲ ਹੋਈ ਹੋਣੀ ਨਾ ਆਪਸ 'ਚ ਸਲਾਹ, ਤੇ ਅੱਗੋਂ ਕਹਿੰਦੀ ਮੈਂ ਡਿਪਲੋਮਾ ਕਰਨਾ, ਤੇ ਉਹ ਰਿੰਕੂ ਛੱਡ ਕੇ ਆਇਆ ਉਹਨੂੰ ਚੰਡੀਗੜ੍ਹ, ਤੇ ਹਜੇ ਤੇ ਉਹਦੇ ਤੇ ਵੀ ਬੜਾ ਖਰਚਾ ਆਇਆ।
ਅੱਛਾ, ਤੁਸੀਂ ਦੱਸਿਆ ਹੀ ਨਹੀਂ, ਨਾ ਹੀ ਅਨਮੋਲ ਮਿਲ ਕੇ ਗਈ ਹੈ।
ਉਹ ਬਸ ਏਦਾਂ ਹੀ ਇੱਕਦਮ ਹੀ ਕਾਹਲੀ ਕਾਹਲੀ ਵਿੱਚ ਹੋ ਗਿਆ ਸਾਰੀ ਗੱਲਬਾਤ, ਤੇ ਬਾਕੀ ਆਇਆ ਕਰੇਗੀ ਅਨਮੋਲ, ਸ਼ਨੀ ਐਤਵਾਰ ਆਇਆ ਕਰੇਗੀ। ਉਹਨੂੰ ਕਿਹਾ ਸੀ ਵੀ ਕਿਸੇ ਵੇਲੇ ਅਸੀਂ ਜਾ ਕੇ ਮਿਲ ਆਇਆ ਕਰਾਂਗੇ, ਕਿਸੇ ਵੇਲੇ ਤੂੰ ਆ ਜਾਇਆ ਕਰ। ਤੇ ਉਹਦੇ ਤੇ ਵੀ ਅਜੇ ਬੜਾ ਖਰਚਾ ਆਇਆ, ਤੇ ਕੋਈ ਗੱਲ ਨਹੀਂ, ਹੈਗਾ ਹੀ ਆ ਟਾਈਮ, ਵੇਖ ਲੈਂਦੇ ਫਿਰ ਕਰ ਲੈਂਦੇ ਸਲਾਹ।
ਚਾਚੀ, ਕਦੋਂ ਦੀ ਗਈ ਆ ਅਨਮੋਲ?
ਉਹਨੂੰ ਲੱਕੀ ਹਫ਼ਤਾ ਕੁ ਹੋ ਗਿਆ ਗਈ ਨੂੰ।
ਅੱਛਾ, ਹਫ਼ਤਾ ਹੋ ਗਿਆ। ਤੇ ਰਿੰਕੂ, ਤੂੰ
ਹਾਂ ਲੱਕੀ,
ਹਾਂ,
ਗੱਲ ਹੀ ਨਹੀਂ ਕੀਤੀ ਮੇਰੇ ਨਾਲ ਯਾਰ।
ਲੱਕੀ ਸਾਰਾ ਕੁਝ ਜਲਦੀ ਜਲਦੀ 'ਚ ਹੋ ਗਿਆ, ਮੈਨੂੰ ਆਪ ਵੀ ਪਤਾ ਨਹੀਂ ਲੱਗਾ ਕਿ ਕਿਹੜੇ ਵੇਲੇ ਅਰੇਂਜਮੈਂਟ ਹੋਇਆ ਤੇ ਕਿਹੜੇ ਵੇਲੇ ਮੈਂ ਛੱਡ ਆਇਆ ਵਾਂ। ਸਾਰਾ ਕੰਮ ਹੀ ਕਾਹਲੀ ਕਾਹਲੀ 'ਚ ਹੋ ਗਿਆ। ਮੰਮੀ ਹੋਣਾ ਦੱਸਿਆ, ਬਸ ਮੈਂ ਤਾਂ ਤਿਆਰੀ 'ਚ ਹੀ ਲੱਗ ਗਿਆ। ਮੇਰਾ ਵੀ ਟਾਈਮ ਕਿਸੇ ਨੂੰ ਦੱਸਣ ਦਾ ਨਹੀਂ ਲੱਗਿਆ। ਬਸ ਇਹ ਬਿਜ਼ੀ ਰਿਹਾ ਮੰਮੀ 3-4 ਦਿਨ ਤੇ ਛੱਡ ਕੇ ਬਸ ਹਫਤਾ ਹੀ ਹੋਇਆ ਹਲੇ।
ਬਾਹਰ ਇਹਦੀ ਮਤਲਬ ਆਪਣੀਆਂ ਫਰੈਂਡਸ ਨਾਲ ਹੋਈ ਹੋਣੀ ਨਾ ਸਲਾਹ, ਉਹਨਾਂ ਨੇ ਵੀ ਕਰਨਾ ਅੱਗੋਂ ਡਿਪਲੋਮਾ, ਤੇ ਇਹਦੇ ਨਾਲ ਵੀ ਗੱਲ ਕੀਤੀ ਤੇ ਮੈਨੂੰ ਕਹਿੰਦੀ ਮੰਮਾ ਵੀਰੇ ਨਾਲ ਗੱਲ ਕਰਿਓ, ਤੇ ਮੈਂ ਇਹਦੇ ਨਾਲ ਗੱਲ ਕੀਤੀ, ਬਸ ਇੰਝ ਹੀ ਕਾਹਲੀ ਕਾਹਲੀ ਵਿੱਚ ਹੋ ਗਿਆ ਸਾਰਾ ਕੰਮ ਤੇ ਫਿਰ ਉਹਨੂੰ ਛੱਡ ਆਇਆ।
ਮੈਂ ਤਾਂ ਮੰਮੀ ਜੀ ਹੋਣਾ ਨੂੰ ਕਹੀ ਨਾ, ਮੈਂ ਮੈਨੂੰ ਪਹਿਲਾਂ ਦੱਸ ਦੇ, ਕੋਈ ਤਿਆਰੀ ਕੋਈ ਅਰੇਂਜਮੈਂਟ ਕੁਛ ਕਰਦਾ ਟਾਈਮ ਦੇ ਟਾਈਮ ਤੇ ਨਾ ਮੈਨੂੰ ਦੱਸਿਆ। ਬਸ ਫਿਰ ਜਲਦੀ ਜਲਦੀ ਨਿਬੇੜ ਕੇ ਕੰਮ ਕਰਕੇ ਸਾਰਾ ਤੁਹਾਨੂੰ ਮੈਂ ਛੱਡ ਕੇ ਆਇਆ।
ਚਲੋ ਵਧੀਆ ਹੋ ਗਿਆ, ਖੁਸ਼ੀ ਵਾਲੀ ਗੱਲ ਆ, ਬੱਚਾ ਪੜ੍ਹ ਲੇਗਾ, ਪੜ੍ਹਨ ਵਾਲੀ ਹੈਗੀ ਅਨਮੋਲ।
ਤਾਂ ਵਧੀਆ, ਹਾਂ ਤੇ ਹੋਰ ਕੀ। ਹਾਂ
ਹਾਂ, ਉਹੀ ਨਾ, ਇਸੇ ਕਰਕੇ।
ਤੇ ਗਾਂਹ ਗਾਂਹ ਪੜ੍ਹਾਈ ਹੀ ਕੰਮ ਹੁੰਦੀਆਂ ਵਾ।
ਹਾਂ ਲੱਕੀ।
ਅੱਛਾ ਰਿੰਕੂ, ਮੈਂ ਪੁੱਛਣਾ ਸੀ ਕਿ ਤੁਸੀਂ ਕਿੰਨੀ ਕੁ ਮਦਦ ਕਰ ਦੋਗੇ? ਚਲੋ ਹੱਥ ਪੱਲਾ ਹੀ ਦੇ ਦਿਓ, ਕਿੰਨੇ ਕੁ ਕਰ ਦੋਗੇ?
ਹਾਂ ਹਾਂ ਲੱਕੀ, ਕਰਾਂਗੇ ਮਦਦ, ਮਦਦ ਕਿਉਂ ਨਹੀਂ।
ਤੇ ਜਿਹੜੇ ਆਪਾਂ ਪੈਸੇ ਲੈਣੇ ਆ ਉਹ ਤੇ ਮੋੜ ਹੀ ਦੇਣੇ ਆਪਾਂ। ਆਪਾਂ ਤੁਹਾਡੇ ਕੋਲ ਇੱਕ ਉਧਾਰ ਹੀ ਮੰਗਣੇ ਆ, ਕਿਉਂਕਿ ਵਿਆਹ ਵੀ ਉਹਨਾਂ ਨੇ ਝੱਟ ਪੱਟ ਮੰਗ ਲਿਆ, 2 ਮਹੀਨੇ ਤੇ ਰਹਿ ਗਏ ਸਿਰਫ ਵਿਆਹ ਨੂੰ, ਦਿਨ ਤੇ ਭੱਜੇ ਆਉਂਦੇ ਆ। ਦੱਸ ਦਿਓ ਫਿਰ।
ਉਸ ਟਾਈਮ ਮੰਮੀ ਦੱਸ ਦਿੰਦੇ ਆ। ਦੱਸੋ ਮੰਮੀ ਤੁਸੀਂ।
ਅਸੀਂ ਦੀਦੀ ਫਿਰ 50,000 ਤੱਕ ਕਰ ਦਾਂਗੇ ਹੈਲਪ, ਹੁਣ ਇਸ ਤੋਂ ਜ਼ਿਆਦਾ।
50,000?
ਹਾਂ,
ਗੁਰਦੀਪ, 50,000 ਚ ਵਿਆਹ ਹੋਣ ਦੇ ਆ?
ਤੇ ਤੁਸੀਂ ਮਤਲਬ ਕੋਈ ਨਹੀਂ ਪੈਸਾ ਜੋੜਿਆ?
ਨਹੀਂ ਹੈਗਾ, 2-2.5 ਲੱਖ ਰੁਪਈਆ ਤੇ ਹੈਗਾ ਹੀ ਆ ਮੇਰੇ ਕੋਲ ਵੀ।
ਹਾਂ,
ਪਰ ਚਲੋ ਮੈਨੂੰ ਇਹ ਉਮੀਦ ਸੀ ਚੱਲ 2 ਲੱਖ ਤੁਸੀਂ ਕਰ ਦੋਗੇ, ਮੋੜ ਤੇ ਹੀ ਦੇਣਾ ਹੀ ਆ। ਚਲੋ ਕੁੜੀ ਨੂੰ ਆਪਣੇ ਬੂਹੇ ਉਠਾਈਏ।
ਨਹੀਂ ਮੇਰੀ ਗੱਲ ਸੁਣੋ, ਹੁਣ ਅਸੀਂ ਤੇ ਇੰਨੀ ਕੀ ਕਰ ਸਕਦੇ ਹਾਂ ਹੈਲਪ, ਕਿਉਂਕਿ ਸਾਡੀ ਤੇ ਆਪਣੀ ਕੁੜੀ ਤੇ ਇੰਨਾ ਖਰਚਾ ਹੋ ਗਿਆ। ਬਾਕੀ ਗੱਲ ਇਹ ਆ ਕਿ ਤੁਸੀਂ ਆ ਆਪਣੇ ਬੈੱਡ ਬੁੱਡ ਨਾ ਲਿਆਂਦੇ ਹਜੇ, ਤੁਹਾਨੂੰ ਪਤਾ ਹੀ ਸੀ ਮਨਮੀਤ ਦਾ ਹੀ ਕਰਨਾ ਵਾ, ਤੇ ਤੁਸੀਂ ਨਾ ਲਿਆਂਦੇ, ਉਹੀ ਪੈਸੇ ਆਪਣੇ ਹੱਥ ਪੱਲੇ ਰੱਖਦੇ ਕੋਈ।
ਤੇ ਬੈੱਡ ਤੇ ਤੈਨੂੰ ਮੈਂ ਪਹਿਲਾਂ ਹੀ ਸਾਰੀ ਗੱਲ ਦੱਸੀ ਹੈ ਵੀ ਉਹ ਤੇ ਕਮੇਟੀ ਕਰਕੇ ਉਹਨਾਂ ਨੇ ਪੈਸੇ ਨਹੀਂ ਦਿੱਤੇ ਤੇ ਉਹਨਾਂ ਨੇ ਕਿਹਾ ਵੀ ਬੈੱਡ ਲੈ ਜਾਓ, ਕੋਈ ਚੀਜ਼ ਲੈ ਜਾਓ, ਤੇ ਉਹ ਮੈਂ ਚੀਜ਼ ਲੈ ਆਈ ਹਾਂ। ਉਹ ਕਿਹੜਾ ਮੈਂ ਉਹਨਾਂ ਨੂੰ ਪੈਸੇ ਕੈਸ਼ ਦੇ ਕੇ ਲਿਆਈ ਹਾਂ, ਉਹ ਤੇ ਉੱਦਾਂ ਹੀ ਲਿਆਈ ਆ ਨਾ, ਕਮੇਟੀ ਤੋਂ ਬੈੱਡ ਬਣੇ ਆ।
ਤੇ ਉਹ ਫਿਰ ਤੁਸੀਂ ਆਪਣੇ ਪੁਰਾਣੇ ਹੀ ਲੱਗੇ ਰਹਿਣ ਦੇਣੇ ਸੀ, ਮਨਮੀਤ ਵਾਸਤੇ ਰੱਖ ਲੈਣੇ।
ਤੁਸੀਂ ਆਪ ਨਹੀਂ ਰੱਖਣੇ ਉਹ ਵਾਲੇ। ਹੁਣ ਸਾਡੇ ਕੋਲ ਤੇ ਜਿੰਨੀ ਕੁ ਹੈਲਪ ਹੋ ਸਕਦੀ ਆਪਾਂ ਉਨੀ ਕੁ ਹੀ ਕਰ ਸਕਦੇ ਹਾਂ ਵੀ ਜ਼ਿਆਦਾ ਨਹੀਂ ਸਾਡੇ ਕੋਲ ਹੋਣੀ।
ਚਲੋ ਮੰਮਾ, ਚਲੋ ਮੰਮਾ, ਛੱਡੋ ਸਾਰੀਆਂ ਗੱਲਾਂ। ਅੱਛਾ ਰਿੰਕੂ, ਮੈਂ ਇਹ ਕਹਿੰਦਾ ਸੀ ਵੀ ਤੂੰ ਸਰਕਾਰੀ ਜੋਬ ਕਰਦਾ ਵਾਂ ਤੇ ਮੈਨੂੰ ਸਰਕਾਰੀ ਲੋਨ 'ਤੇ ਹੀ ਲੈ ਦੇ ਪੈਸੇ। ਸਰਕਾਰੀ ਲੋਨ 'ਤੇ ਤੇ ਤੈਨੂੰ ਮਿਲ ਹੀ ਜਾਣੇ ਆ। ਰਿੰਕੂ, ਤੂੰ ਤੇ ਸੋਚਣ ਹੀ ਲੱਗ ਪਿਆ ਵਾਂ।
ਲੱਕੀ ਯਾਰ, ਮੈਂ ਸੋਚਣ ਦਿਆ ਹਾਂ, ਤੂੰ ਲੋਨ ਦੀ ਗੱਲ ਕੀਤੀ ਆ ਨਾ ਯਾਰ, ਲੋਨ ਥੋੜੀ ਦੇਰ ਹੋਈ, ਬਹੁਤ ਖਾਸ ਬੰਦਾ ਸੀ ਯਾਰ, ਉਹ ਲੋਨ ਮੈਂ ਉਹਨੂੰ ਲੈ ਕੇ ਦਿੱਤਾ ਵਾ।
ਚੱਲ ਰਿੰਕੂ, ਕੋਈ ਗੱਲ ਨਹੀਂ, ਉਹਨੂੰ ਲੈ ਤਾ ਤੇ ਬਾਕੀ ਮੈਂ ਵਿਆਜੀ ਪੈਸੇ ਚੁੱਕ ਲੂੰਗਾ। ਅੱਜ ਕੱਲ੍ਹ ਤੇ ਬਾਜ਼ਾਰਾਂ 'ਚੋਂ ਮਿਲ ਹੀ ਜਾਂਦੇ ਪੈਸੇ। ਠੀਕ ਆ ਨਾ ਮੰਮੀ? ਜੇ 50,000 ਦੀ ਮਦਦ ਕਰਦੇ ਆ, ਚਲੋ ਉਹੀ ਆਪਾਂ ਲੈ ਲਾਂਗੇ।
ਲੱਕੀ ਵੇਖ, ਮੇਰੀ ਇੱਕ ਮਿੰਟ ਗੱਲ ਸੁਣ ਪੁੱਤ। ਇਹ ਆਪਣਿਆਂ ਤੇ ਹੀ ਆਸ ਹੁੰਦੀ ਹੈ, ਆਪਣਿਆਂ ਤੋਂ ਉਮੀਦ ਹੁੰਦੀ ਹੈ ਵੀ ਚਲੋ ਆਪਣੇ ਹੀ ਕੁਛ ਨਾ ਕੁਛ ਮਦਦ ਕਰ ਦੇਣਗੇ। ਪਰ ਚਲੋ ਜੇ ਤੁਹਾਡੇ ਵੱਲੋਂ ਨਾ ਹੈਗੀ ਹੈ ਤੇ ਮਹਾਰਾਜ ਧੀਆਂ ਦੇ ਘਰ 'ਚ ਕੋਈ ਨਾ ਕੋਈ ਟਾਹਣੀ ਤੇ ਨਵਾ ਹੀ ਦਿੰਦਾ ਵਾ, ਆਪੇ ਹੋ ਜਾਣਗੇ। ਬਾਕੀ ਦੇਖ ਪੁੱਤਰ, 50,000 ਹੱਥ 'ਚ ਰੱਖਿਓ, ਉਹ ਵੀ ਹੁਣ ਜੇ ਮੈਨੂੰ ਲੋੜ ਪਊਗੀ ਤੇ ਮੈਂ ਤੁਹਾਡੇ ਕੋਲੋਂ ਲਊਂਗੀ, ਨਹੀਂ ਤੇ ਮੈਂ ਉਹ ਵੀ ਨਹੀਂ ਲੈਣਾ। ਉਹ ਵੀ ਅਸੀਂ ਬਾਹਰੋਂ ਹੀ ਅਰੇਂਜ ਕਰਾਂਗੇ। ਜਿੱਥੇ ਮੇਰਾ ਮੁੰਡਾ ਇੰਨਾ ਵਿਆਜੀ ਫੜ ਲੇਗਾ ਨਾ, 50 ਵੀ ਫੜ ਲੇਗਾ। ਚੱਲ ਪੁੱਤ।
ਚਲੋ ਕੋਈ ਨਾ। ਅੱਛਾ ਰਿੰਕੂ, ਮੈਂ ਪੁੱਛਣਾ ਸੀ ਵੀ ਤੁਸੀਂ ਕਿੰਨੀ ਕੁ ਮਦਦ ਕਰ ਦੋਗੇ? ਚਲੋ ਹੱਥ ਪੱਲਾ ਹੀ ਦੇ ਦਿਓ, ਕਿੰਨੇ ਕੁ ਕਰ ਦੋਗੇ?
ਹਾਂ ਹਾਂ ਲੱਕੀ, ਕਰਾਂਗੇ ਮਦਦ, ਮਦਦ ਕਿਉਂ ਨਹੀਂ।
ਤੇ ਜਿਹੜੇ ਆਪਾਂ ਪੈਸੇ ਲੈਣੇ ਆ, ਉਹ ਤੇ ਮੋੜ ਹੀ ਦੇਣੇ ਆਪਾਂ। ਆਪਾਂ ਤੁਹਾਡੇ ਕੋਲ ਇੱਕ ਉਧਾਰ ਹੀ ਮੰਗਣੇ ਆ, ਕਿਉਂਕਿ ਵਿਆਹ ਵੀ ਉਹਨਾਂ ਨੇ ਝੱਟ ਪੱਟ ਮੰਗ ਲਿਆ। 2 ਮਹੀਨੇ ਤੇ ਰਹਿ ਗਏ ਸਿਰਫ ਵਿਆਹ ਨੂੰ। ਦਿਨ ਤੇ ਭੱਜੇ ਆਉਂਦੇ ਆ। 10।
ਮੈਨੂੰ ਤਾਂ ਲੱਕੀ ਵੈਸੇ ਹੀ ਨਹੀਂ ਉਮੀਦ ਹੈਗੀ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ 2-2.5 ਲੱਖ ਦੀ ਮਦਦ ਕਰ ਦਿੰਦੇ ਆ। ਤਾਈ ਜੀ ਵੇਖ ਲਓ ਗੁੱਸੇ ਨਾਲ ਉੱਠ ਕੇ ਗਏ ਆ। ਮੈਨੂੰ ਨਹੀਂ ਲੱਗਦਾ ਕਿ ਉਹ 50,000 ਵੀ ਹੁਣ ਲੈਣਗੇ। ਕੀ ਫਰਕ ਪੈਂਦਾ ਜੇ ਘਰ 'ਚ ਵਿਆਹ ਸੀ, ਜੇ ਆਪਾਂ ਮਦਦ ਵੀ ਕਰ ਦਿੰਦੇ ਤੇ।
ਨਹੀਂ ਲੈਂਦੇ ਤੇ ਨਾ ਲੈਣ ਜਾਣ, ਮੈਨੂੰ ਨਹੀਂ ਕੋਈ ਪਰਵਾਹ ਹੈਗੀ। ਉਹੀ ਸ਼ਗਨ ਪਾ ਦਾਂਗੇ, 21-3100 ਰੁਪਈਆ ਸ਼ਗਨ ਪਾ ਦਾਂਗੇ, ਨਾਲ ਸੂਟ ਦੇ ਦਾਂਗੇ ਕੋਈ।
ਛੱਡੋ ਮੰਮੀ ਸੂਟ ਸਾੜ, 21-3100 ਸ਼ਗਨ ਕੋਈ ਘਰ 'ਚ ਪਾਓਗੇ 2100 ਜਾਂ 3100? ਰਹਿਣ ਦੋ, ਮੈਂ ਲੱਕੀ ਨੂੰ ਆਪੇ ਕਹਿ ਦੂੰਗਾ ਕਿ ਡਬਲ ਡੋਰ ਜਿਹੜੀ ਫਰਿੱਜ ਆ ਨਾ, ਉਹ ਮੈਂ ਲੈ ਦੂੰਗਾ।
ਕਿਉਂ, ਕਿਹੜੀ ਗੱਲੋਂ ਤੂੰ ਲੈ ਦੇਂਗਾ?
ਮੰਮੀ ਭੈਣ ਆ, ਫਿਰ ਕੀ ਜੇ ਲੈ ਦੂੰਗਾ। ਅੱਗੇ ਤੋਂ ਤੇਰੀ ਤਾਈ ਨੂੰ ਨਾਰਾਜ਼ ਕਰਤਾ, ਲੱਕੀ ਵੀ ਨਾਰਾਜ਼ ਹੋ ਕੇ ਗਿਆ ਵਾ ਕਿ ਜੇ ਮਦਦ ਕਹੀ ਤੇ ਇਹਨਾਂ ਨੇ ਮਦਦ ਨਹੀਂ ਕੀਤੀ। ਇਹ ਕੋਈ ਗੁਆਂਢ ਦਾ ਵਿਆਹ ਥੋੜੀ ਆ, ਇਹ ਸਾਡੇ ਘਰ ਦਾ ਵਿਆਹ ਵਾ।
ਮੇਰੀ ਗੱਲ ਸੁਣ, ਅਸੀਂ ਆਪਣੇ ਘਰ ਦੇ ਖਰਚ ਨਾ ਵੇਖੀਏ, ਅਸੀਂ ਇਹਨਾਂ ਦੀ ਨਾਰਾਜ਼ਗੀ ਨੂੰ ਵੇਖੀਏ? ਜਾਂਦੇ ਤੇ ਜਾਣ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਬਾਕੀ ਮੈਂ ਆਪਣੀ ਮਰਜ਼ੀ ਨਾਲ ਕਰ ਲਾਂਗੀ ਜੋ ਕਰਨਾ, ਕੋਈ ਡਬਲ ਡੋਰ ਫਰਿੱਜ ਨਹੀਂ ਲੈ ਕੇ ਦੇਣੀ।
ਚਲੋ ਠੀਕ ਹੈ ਮੰਮੀ, ਫਿਰ ਤੁਸੀਂ ਆਪ ਹੀ ਵੇਖ ਲਿਓ, ਮੈਂ ਚੱਲਿਆ ਵਾਂ ਡਿਊਟੀ ਤੇ, ਲੇਟ ਹੋਣ ਡਿਆ ਮੈਂ।
ਜਾ ਤੂੰ, ਵੇਖ ਲਾਂਗੀ ਮੈਂ।
ਮੰਮੀ ਜੀ, ਕੀ ਕਹਿਣ ਦਾ ਸੀ ਤਾਈ ਜੀ? ਪੈਸੇ ਪੂਸੇ ਲੈਣ ਆਏ ਸੀ?
ਕੀ ਕਹਿਣਾ ਸੀ? ਆਹੋ, ਪੈਸੇ ਲੈਣ ਆਈ ਸੀਗੇ, ਹੋਰ ਕੀ ਕਹਿਣਾ।
ਮੈਨੂੰ ਤਾਂ ਪਹਿਲਾਂ ਹੀ ਇਦਾਂ ਹੀ ਲੱਗਦਾ ਸੀ, ਮੈਂ ਕਿਹਾ ਪੈਸੇ ਹੀ ਲੈਣ ਆਏ ਹੋਣੇ ਆ, ਤਾਂ ਤਾਂ ਹੀ ਮੈਨੂੰ ਕਹਿੰਦੇ ਤੂੰ ਜਾ, ਤੂੰ ਆਪਣਾ ਕੰਮ ਕਰ।
ਪੈਸੇ ਹੀ ਲੈਣ ਆਈ ਸੀ, ਪੈਸੇ ਮੰਗਣ ਆਈ ਸੀ, ਕੀ ਸਾਡੀ ਹੈਲਪ ਕਰੋਗੇ?
ਅੱਛਾ ਜੀ।
ਹੈਂ? ਤੇ ਮੈਂ ਕਿਹਾ ਇਹ ਮਦਦ ਨਹੀਂ ਕਰਨੀ, ਹੱਥ ਪੱਲਾ ਹੀ ਕਰਨ ਦੇਣਾ ਜੇ ਕਰਨਾ ਜੇ।
ਹਾਂ ਨਹੀਂ ਠੀਕ ਆ, ਵੀ ਉਹਨਾਂ ਨੂੰ ਪਤਾ ਹੋਵੇ ਵੀ ਵਾਪਸੀ ਕਰਨੇ ਆ ਬਾਅਦ ਵਿੱਚ।
ਹੈਂ? ਮੈਂ ਕਿਹਾ ਸਾਡੀ ਆਪਣੀ ਕੁੜੀ ਬਾਹਰ ਗਈ ਆ। ਅੱਛਾ, ਸਾਨੂੰ ਤੇ ਮਿਲ ਕੇ ਵੀ ਨਹੀਂ ਗਈ। ਮੈਂ ਕਿਹਾ ਮਿਲ ਲੇਗੀ, ਕੋਈ ਨਹੀਂ ਜਦੋਂ ਆਏਗੀ। ਮੈਂ ਕਿਹਾ 50,000 ਰੁਪਏ ਤੱਕ ਅਸੀਂ ਕਰ ਸਕਦੇ ਜੇ ਹੈਲਪ, ਇਸ ਤੋਂ ਵੱਧ ਨਹੀਂ।
ਹੂੰ।
ਲੈ 50,000, ਅਸੀਂ ਤੇ ਆਏ ਸੀ ਕਿ 2-2.5 ਲੱਖ ਰੁਪਇਆ ਤਾਈ ਤੇਰੀ ਕਵੇ।
2-2.5 ਲੱਖ?
ਆਹੋ। ਮੈਂ ਕਿਹਾ ਤੁਸੀਂ ਕੁਛ ਨਹੀਂ ਜੋੜਿਆ?
ਤੇ ਇਹਨਾਂ ਨੇ ਆਪ ਕੀ ਕਰਨਾ?
ਮੈਂ ਕਿਹਾ ਤੁਸੀਂ ਕੁਝ ਨਹੀਂ ਜੋੜਿਆ?
ਹੂੰ
ਜੋੜਿਆ ਵਾ 2-2.5 ਲੱਖ। ਮੈਂ ਕਿਹਾ ਸਾਡੇ ਕੋਲ 50,000 ਹੀ ਹੈਗਾ, ਇਸ ਤੋਂ ਵੱਧ ਸਾਡੇ ਕੋਲ ਨਹੀਂ ਹੈਗੀ ਕੋਈ ਹੈਲਪ।
ਹੂੰ ਹੂੰ। ਨਹੀਂ ਨਹੀਂ, ਚੰਗਾ ਕੀਤਾ ਤੁਸੀਂ।
ਜੇ ਮੈਂ ਕਿਹਾ ਤੁਸੀਂ ਜੋ ਬੈੱਡ ਲਿਆ ਕੇ ਅੰਦਰ ਰੱਖ ਲਏ ਆ, ਤੁਹਾਨੂੰ ਨਹੀਂ ਪਤਾ ਸਾਡੀ ਕੁੜੀ ਦਾ ਵਿਆਹ, ਉਹੀ ਬੈੱਡ ਉਹਨੂੰ ਦੇਣੇ ਸੀ।
ਹਾਂਜੀ। ਹੂੰ।
ਤੇ ਫਿਰ ਮਾਂ ਪੁੱਤਰ ਮੇਰੇ ਵੱਲ ਵਹਿੰਦੇ ਸੀ ਨਹਿਰੀ ਅੱਖੀ, ਤੇ ਫਿਰ ਮੇਰੇ ਵੱਲ ਕੀ ਵੇਖਦੇ ਹੋ? ਹੈਂ? ਮੈਂ ਕੀ ਕਰਾਂ? ਤੁਸੀਂ ਆਪਣਾ ਸਾਰਾ ਕੁਝ ਲਿਆ ਕੇ ਅੰਦਰ ਧਰੀ ਜਾਣ ਡਏ ਹੋ ਤੇ ਸਾਡੇ ਤੇ ਤੁਸੀਂ ਆਸ ਰੱਖੀ।
ਨਹੀਂ ਨਹੀਂ ਨਹੀਂ।
ਫਿਰ ਅੱਗੋਂ ਲੱਕੀ ਕਹਿੰਦਾ ਲੋਨ ਲੈ ਦੇ।
ਅੱਛਾ ਜੀ, ਨਹੀਂ ਮੈਂ ਉਹੀ ਤਾਂ ਕਹਿੰਦੀ ਆ, ਤੁਹਾਨੂੰ ਪਤਾ ਹੈ ਮਨਮੀਤ ਦਾ ਰਿਸ਼ਤਾ ਹੋ ਗਿਆ ਆ, ਵੀ ਉਹਨਾਂ ਨੇ ਵਿਆਹ ਪਤਾ ਨਹੀਂ ਕਦੋਂ ਮੰਗ ਲੈਣਾ, ਤੇ ਆਪਣਾ ਇੰਤਜ਼ਾਮ ਪਹਿਲੋਂ ਕਰਕੇ ਰੱਖੋ ਵੀ ਤੁਸੀਂ ਇੱਧਰ ਵੇਖਣਾ ਵਾ ਵੀ ਰਿੰਕਪਾਲ ਪੈਸੇ ਦਊਗਾ ਤੇ ਅਸੀਂ ਆਪਦਾ ਕੰਮ ਕੱਢਾਂਗੇ।
ਮੈਂ ਅੱਗੋਂ ਕਹਿੰਦੀ ਆ ਵੀ ਜਿੱਥੋਂ ਮੇਰੇ ਮੁੰਡੇ ਨੇ ਵਿਆਜੀ ਪੈਸੇ ਇੰਨੇ ਚੁੱਕਣੇ ਨਾ, 50,000 ਉਹ ਵੀ ਚੁੱਕ ਲਏਗਾ, ਤੁਸੀਂ ਬਸ ਹੱਥ 'ਚ ਰੱਖਿਓ। ਤੇ ਫਿਰ ਮੈਨੂੰ ਕੀ ਲੋੜ ਆ? ਅੱਗੋਂ ਤੇਰਾ ਕਹਿੰਦਾ ਹੀ ਉਹ ਰਿੰਕੂ ਵੀ ਮੈਂ ਨਾ ਡਬਲ ਡੋਰ ਫਰਿੱਜ ਲੈ ਦਾਂਗਾ।
ਹਾਂਜੀ।
ਕਿਹੜੀ ਗੱਲੋਂ ਲੈ ਦਾਂਗਾ? ਮੈਂ ਕਿਹਾ ਤੂੰ ਮੈਂ 21-3100 ਰੁਪਇਆ ਸ਼ਗਨ ਪਾਣਾ ਤੇ ਨਾਲ ਇੱਕ ਸੂਟ ਲੈ ਦਾਂਗੀ, ਬਸ ਇਸ ਤੋਂ ਵੱਧ ਮੈਂ ਨਹੀਂ ਕਰਨਾ।
ਅੱਛਾ ਜੀ। ਦੇ ਲਓ ਮੰਮੀ, ਮੈਂ ਉਦੋਂ ਵਾਸ਼ਿੰਗ ਮਸ਼ੀਨ ਕਹੀ ਸੀ ਨਾ, ਉਹ ਤਾਂ ਮੈਨੂੰ ਲੈ ਕੇ ਨਹੀਂ ਦਿੱਤੀ, ਤੇ ਉਹਦੇ ਵਾਸਤੇ ਦੇ ਲਓ ਡਬਲ ਡੋਰ ਫਰਿੱਜ ਮੈਂ ਲੈ ਦੂੰਗਾ, ਕਿੱਡੀ ਛੇਤੀ ਤਿਆਰ ਹੋ ਗਏ ਆ।
ਉਹ ਕੁਛ ਨਹੀਂ ਲੈ ਕੇ ਦੇਣਾ। ਮੇਰੀ ਗੱਲ ਸੁਣ ਅੰਜੂ, ਜਿੰਨਾ ਮਰਜ਼ੀ ਕਰ ਲਈਏ, ਸ਼ਰੀਕ ਸ਼ਰੀਕ ਹੀ ਰਹਿਣੇ ਆ, ਕੋਈ ਨਾ ਨੇਕੀ ਨਹੀਂ ਹੋਣੀ ਸਾਡੀ। ਮੈਂ ਕਹਿੰਦਾ ਕਰ ਲਓ ਫਿਰ ਆਪਣੀ ਮਰਜ਼ੀ। ਮੈਂ ਕਿਹਾ ਕਰ ਲਾਂਗੀ, ਮੈਂ ਆਪਣੀ ਮਰਜ਼ੀ ਨਾਲ ਚੱਲਣਾ, ਤੇਰੀ ਮਰਜ਼ੀ ਨਾਲ ਨਹੀਂ ਚੱਲਣਾ ਬਸ।
ਨਹੀਂ ਨਹੀਂ, ਚਾਹੀਦਾ ਵੀ ਹੋਈ ਆ, ਮੈਂ ਤਾਂ ਅੱਗੇ ਕਹਿੰਦੀ ਆ, ਮੈਂ ਕਿਹਾ ਸਾਨੂੰ ਤਾਂ ਚਾਚੇ ਤਾਏ ਦੀਆਂ ਨੂੰਹਾਂ ਬਣਾਇਆ ਹੀ ਆ ਵੀ ਤੁਸੀਂ ਚਾਚੀ ਹੋ ਤੇ ਮੈਂ ਚਾਚੀ ਦੀ ਨੂੰਹ ਆ, ਤੇ ਫਿਰ ਉਸੇ ਹਿਸਾਬ ਨਾਲ ਇਹੀ ਕਰ ਦਾਂਗੇ ਫਿਰ।
ਆਹ ਆਹ ਬਸ।
ਤੇ ਫਿਰ ਸਾਡੇ ਕੋਲ ਕੀ ਕਰਨ ਆਏ ਆ, ਕੀ ਮਦਦ ਮੰਗਣ ਆਏ ਆ?
ਨਾ ਬੜੀ ਆਕੜ ਨਾਲ ਆਏ ਆ। ਜੇ ਅਸੀਂ ਕਿਸੇ ਕੋਲ ਮਦਦ ਮੰਗਣੀ ਨਾ, ਥੋੜੇ ਨੀਵੇਂ ਹੋ ਕੇ ਜਾਣਾ ਚਾਹੀਦਾ। ਇੰਨੀ ਧੌਂਸ ਨਾ ਆਈ ਮਦਦ ਕਰਨੀ। ਚੱਲ ਲੱਕੀ ਚੱਲੀਏ ਉੱਠ ਕੇ। ਦੋਵੇਂ ਜਣੇ ਚੱਲ ਗਏ। ਮੈਂ ਕਿਹਾ ਜਾਓ
ਵੀ ਚਲੋ ਠੀਕ ਆ, ਜਿੱਦਾਂ ਉਹਨਾਂ ਨੂੰ ਚੰਗਾ ਲੱਗਦਾ ਆ ਕਿ।
ਬਸ, ਮੈਂ ਆਪਣੀ ਮਰਜ਼ੀ ਕਰਨੀ, ਮੈਂ ਕੋਈ ਰਿੰਕੂ ਦੀ ਮਰਜ਼ੀ ਨਹੀਂ ਚੱਲਣ ਦੇਣੀ।
ਲੱਕੀ, ਨੀ ਗੱਲ ਸੁਣ,
ਹਾਂਜੀ ਮੰਮੀ।
ਤੂੰ ਹੁਣ ਨਾ ਟੈਨਸ਼ਨ ਨਾ ਲੈ। ਇੱਥੇ ਨਾਲ ਗੁਆਂਢੀ ਹੈਗੇ ਆਂਟੀ, ਉਹਨਾਂ ਦਾ ਵੀ ਕੰਮ ਵਿਆਜੀ ਪੈਸਿਆਂ ਦਾ ਹੈਗਾ, ਤੇ ਮੈਂ ਇੱਦਾਂ ਕਰਦੀ ਹਾਂ ਵੀ ਤੂੰ ਮੈਨੂੰ ਜਰਾ ਕੁ ਉੱਥੇ ਤੱਕ ਛੱਡ ਆ ਤੇ ਮੈਂ ਵੇਖ ਲੈਂਦੀ ਹਾਂ ਉਹਨਾਂ ਨਾਲ ਗੱਲ ਕਰਕੇ।
ਪਤਾ ਕੀ ਗੱਲ ਆ, ਤੁਸੀਂ ਵੀ ਪਤਾ ਕਰ ਲਿਓ ਵਿਆਜੀ ਪੈਸਿਆਂ ਦਾ ਤੇ ਮੈਂ ਵੀ ਪਤਾ ਕਰ ਲੈਂਦਾ ਵਾ, ਜਿੱਧਰੋਂ ਮਿਲਦੇ ਆ ਨਾ ਤੇ ਲੈ ਲਈਏ, ਠੀਕ ਆ ਨਾ?
ਹੂੰ। ਆਹੋ ਆਹੋ, ਉਹ ਤੇ ਸਾਨੂੰ ਕਰਨਾ ਪੈਣਾ ਹੁਣ ਰਲ ਮਿਲ ਕੇ ਤੇ ਫਿਰ।
ਚਲੋ ਆਓ ਫਿਰ, ਮੈਂ ਜਾਂਦੇ ਜਾਂਦੇ ਛੱਡ ਜਾਂਦਾ।
ਚੱਲ।
ਭਾਬੀ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ। ਵੀਰ ਆਖਣ ਦਿਆ ਸੀਗਾ ਕਿ ਠਾਕਾ ਨਹੀਂ ਲਾਉਣਾ, ਵੀ ਸਿੱਧਾ ਵਿਆਹ ਹੀ ਕਰ ਦੇਣਾ 2-3 ਮਹੀਨਿਆਂ ਤੱਕ।
ਆਹੋ ਮਨਮੀਤ, ਫੋਨ ਆਇਆ ਸੀ ਮੁੰਡੇ ਦਾ ਤੇ ਉਹ ਕਹਿੰਦੇ ਠਾਕਾ ਲਾ ਕੇ ਕੀ ਕਰਨਾ, ਐਵੇਂ ਤੁਸੀਂ ਵੀ ਪ੍ਰਾਹੁਣੇ ਇਕੱਠੇ ਕਰੋਗੇ ਤੇ ਆਪਾਂ ਵੀ ਇਕੱਠੇ ਕਰਾਂਗੇ, ਤੇ ਫਿਰ ਜੇ ਤੁਹਾਨੂੰ ਪਸੰਦ ਹੈ ਤਾਂ ਸਾਨੂੰ ਵੀ ਪਸੰਦ ਆ, ਤੇ ਐਉਂ ਕਰਨੇ ਆ ਆਪਾਂ ਸਿੱਧਾ ਵਿਆਹ ਹੀ ਕਰ ਦਿੰਨੇ ਆ। ਤੇ ਸ਼ਾਇਦ ਮਨਮੀਤ 2-3 ਮਹੀਨਿਆਂ ਤੱਕ ਤੇਰਾ ਵਿਆਹ ਹੋ ਹੀ ਜਾਏ। ਹੁਣ ਤਿਆਰੀ ਹੋਣ ਹੀ ਲੱਗ ਪੈਣੀ ਆ, ਸ਼ੁਰੂ ਕਰਨ ਹੀ ਕਰ ਹੀ ਲੈਣੀ ਆ। ਪਤਾ ਕੀ, ਪੈਲਸ ਪੁਲਸ ਦਾ ਪਹਿਲਾਂ ਹੀ ਅਰੇਂਜਮੈਂਟ ਕਰਨਗੇ ਤੇ ਫੇਰ ਹੀ। ਮੇਰੇ ਹਿਸਾਬ ਨਾਲ ਨਾ ਇਹ ਉੱਪਰ ਗਏ ਆ।
ਆਹੋ, ਮੈਂ ਵੀਰ ਦੀ ਗੱਲ ਸੁਣੀ ਸੀ ਨਾ, ਮੰਮੀ ਨਾਲ ਗੱਲ ਕਰਦੇ ਪਏ ਸੀਗੇ, ਤਾਂ ਹੀ ਮੈਂ ਤੁਹਾਨੂੰ ਪੁੱਛਿਆ। ਤੇ ਫਿਰ ਮੈਂ ਇੱਕ ਗੱਲ ਕਰਨੀ ਵੀ ਉਹਨੂੰ ਅਨਮੋਲ ਨੂੰ ਕਵਾਂ ਵੀ ਲਹਿੰਗੇ ਲੁੰਗੇ ਵੇਖਣੇ ਸ਼ੁਰੂ ਕਰ ਦੇ ਫੋਨ 'ਚ।
ਆਹੋ, ਉਹ ਤੇ ਕਾਲਜ ਜਾਂਦੀ ਆ, ਉਹਨੂੰ ਤੇ ਪਤਾ ਵਾਹਵਾ ਕਿਹੜਾ ਟ੍ਰੈਂਡ ਆ ਕਿਹੜਾ ਨਹੀਂ। ਤੇ ਨਾਲੇ ਮਨਮੀਤ, ਲਹਿੰਗਾ ਤੂੰ ਪਹਿਲੋਂ ਥੋੜ੍ਹੀ ਪਾਉਣਾ, ਪਹਿਲਾਂ ਤਾਂ ਤੂੰ ਸੂਟ ਪਾਏਂਗੀ। ਅੱਜ ਕੱਲ੍ਹ ਨਹੀਂ ਲਹਿੰਗੇ ਪਾਉਂਦੇ ਲਾਵਾਂ 'ਤੇ, ਅੱਜ ਕੱਲ੍ਹ ਸੂਟ ਹੀ ਪਾਉਂਦੇ ਆ।
ਫਿਰ ਮੈਂ ਸੂਟ ਵਧੀਆ ਭਾਰਾ ਬਣਵਾ ਲਾਂਗੀ।
ਆਹੋ, ਅਨਮੋਲ ਦੱਸਦੀ ਸੀ ਉਹਦੇ ਪਿੱਛੇ ਜੇ ਨਾ ਇੱਕ ਫਰੈਂਡ ਦੀ ਮੈਰਿਜ ਹੋਈ ਆ ਤੇ ਕਹਿੰਦੇ ਉੱਥੇ ਬੜੇ ਸੋਹਣੇ ਉਹਨਾਂ ਨੇ ਲਏ ਸੂਟ।
ਹਾਂ।
ਤੈਨੂੰ ਦੱਸਦੇ ਹੀ ਨੇ।
ਹਾਂਜੀ, ਦੱਸਦੀ ਪਈ ਸੀ ਮੈਂ ਤਾਂ ਹੀ।
ਤੂੰ ਐਉਂ ਕਰ, ਤੂੰ ਇਹ ਪੁੱਛ ਕੇ ਆ ਵੀ ਉਹ ਦੁਕਾਨ ਕਿੱਥੇ ਆ। ਅਜੇ ਆਪਾਂ ਨਹੀਂ ਪਸੰਦ ਕਰਕੇ ਆਉਂਦੇ, ਵੈਸੇ ਇੱਕ ਦੋ ਜਾ ਕੇ ਵੇਖ ਕੇ ਆਵਾਂਗੇ, ਟਰਾਈ ਕਰਕੇ ਆਵਾਂਗੇ, ਜਿੱਥੋਂ ਸਾਨੂੰ ਸਹੀ ਲੱਗੇਗਾ ਨਾ ਉੱਥੋਂ ਆਪਾਂ ਤੇਰਾ ਸੂਟ ਲੈ ਲਾਂਗੇ।
ਫਿਰ ਜਾਵਾਂ, ਪੁੱਛ ਕੇ ਆਵਾਂ ਅਨਮੋਲ ਨੂੰ?
ਕਾਲਜ ਨਾ ਗਈ ਹੋਏਗੀ, 10:30 ਹੋਣ ਆ।
ਨਹੀਂ ਹਜੇ। ਨਹੀਂ ਹਜੇ ਨਹੀਂ, 11 ਕੁ ਵਜੇ ਨਾਲ ਜਾਂਦੀ ਹੁੰਦੀ ਆ।
ਆਹੋ, ਜਾਂਦੀ ਤੇ ਲੇਟ ਹੀ ਆ, ਪਰ ਚਾਚੀ ਸਾਹਮਣੇ ਨਾ ਗੱਲ ਕਰੀ, ਉਹਨਾਂ ਨੇ ਕਹਿਣਾ ਇਹਨਾਂ ਨੂੰ ਹਰੇ ਕੁਛ ਹੁਣ ਪਤਾ ਹੀ ਨਹੀਂ ਹੈਗਾ ਤੇ ਉਹ ਅੰਜੋ ਚਾਤਰੂ ਨੇ, ਉਹਨੇ ਤੇ ਵਾਧੂ ਵਿੱਚ ਗੱਲਾਂ ਕਰਨੀਆਂ। ਇਹਦੀ ਭਾਬੀ ਨੂੰ ਨਹੀਂ ਨਾ ਕੁਛ ਪਤਾ ਤਾਂ ਇਹਨੂੰ ਭੇਜਿਆ ਹੀ ਉੱਪਰ। ਤੂੰ ਉਹਦੇ ਜੇ ਕਰਕੇ ਨਾ ਫੇਰ ਉਹਦੇ ਨਾਲ ਗੱਲ ਕਰੀ, ਉਹਨਾਂ ਸਾਹਮਣੇ ਨਾ ਗੱਲ ਕਰੀ। ਉਹਨਾਂ ਨੂੰ ਤੇ ਵੈਸੇ ਮੌਕਾ ਚਾਹੀਦਾ ਗੱਲ ਕਰਨ ਨੂੰ, ਖਾਸ ਕਰਕੇ ਅੰਜੂ ਨੂੰ।
ਫਿਰ ਜਾਵਾਂ ਮੈਂ?
ਜਾ ਪੁੱਛ ਕੇ।
ਆ ਜਾਓ ਤੁਸੀਂ ਵੀ।
ਨਹੀਂ, ਮੈਂ ਨਹੀਂ ਜਾਣਾ, ਮੇਰਾ ਨਹੀਂ ਦਿਲ ਕਰਦਾ। ਤੇ ਐਵੇਂ ਜਾ ਕੇ ਉੱਥੇ ਝਾੜੂ ਝੂੜੂ ਨਾ ਮਾਰਦੀ ਰਹੀ, ਤੈਨੂੰ ਪਤਾ ਵਾ ਕੋਈ ਨਾ ਕੋਈ ਕੰਮ ਉਹਨੇ ਤੈਨੂੰ ਬਣਾ ਦੇਣਾ।
ਆਹੋ, ਉੱਦਣ ਵੀ ਭਾਬੀ ਨੇ।
ਇਹ ਨਾ ਕਹੇ ਆ ਸਵੇਰ ਦੇ ਭਾਂਡੇ ਪਏ ਉਹੀ ਸਾਫ਼ ਕਰ ਜਾ।
ਮੈਂ ਨਹੀਂ ਹੁਣ ਕੋਈ ਕੰਮ ਕਰਕੇ ਆਉਣਾ, ਜੇ ਮੈਨੂੰ ਆਖਿਆ ਵੀ ਮੈਂ ਜਵਾਬ ਦੇ ਕੇ ਥੱਲੇ ਆ ਜਾਣਾ।
ਆਹੋ, ਤੂੰ ਕਹੀਂ ਮੇਰੀ ਭਾਬੀ ਨੇ ਥੱਲੇ ਭਾਂਡੇ ਪਏ ਆ, ਮੈਂ ਤੇ ਉਹ ਸਾਫ਼ ਕਰਨੇ, ਮੈਂ ਤੇ ਅਨਮੋਲ ਨੂੰ ਮਿਲਣ ਆਈ ਆ 2 ਮਿੰਟ।
ਠੀਕ ਆ, ਚਲੋ ਮੈਂ ਪੁੱਛ ਕੇ ਆਨੀ।
ਆਹੋ, ਪੁੱਛ ਕੇ ਤੇ ਤੂੰ ਆ ਜੀ ਥੱਲੇ। ਤੇ ਜੇ ਨਾ ਹੋਏਗੀ ਨਾ ਤੇ ਅੰਜੂ ਨਾਲ ਕੋਈ ਗੱਲ ਨਾ ਕਰੀ ਵੀ ਮੈਂ ਆਹ ਗੱਲ ਪੁੱਛਣ ਆਈ ਹਾਂ।
ਠੀਕ ਆ।
ਤੂੰ ਚੁੱਪ ਕਰਕੇ ਨਾ ਕਿ ਮੈਂ ਤੇ ਵੈਸੇ ਹੀ ਆਈ ਸਾਂ ਉੱਪਰ, ਤੇ ਜੇ ਸਾਹਮਣੇ ਅਨਮੋਲ ਨਜ਼ਰ ਆਏਗੀ ਨਾ ਫੇਰ ਪੁੱਛੀ, ਉਂਝ ਨਾ ਪੁੱਛੀ।
ਠੀਕ ਆ ਭਾਬੀ, ਆ ਗਈ ਮੈਂ ਪੁੱਛ ਕੇ।
ਆਹੋ ਜਾ। ਆਹੋ ਸੱਚ ਮਨਮੀਤ, ਯਾਦ ਆਈ ਗੱਲ ਸੁਣ ਮੇਰੀ।
ਹਾਂਜੀ। ਹਾਂਜੀ।
ਹੁਣ ਚੱਲੀ ਤੇ ਐ ਵਾਂ, ਮੈਨੂੰ ਤੇ ਫੇਰ ਨਹੀਂ ਉਦਣ ਦੀ ਮਿਲੀ ਹੈਗੀ। ਤੂੰ ਐਂ ਕਰ, 500 ਰੁਪਇਆ ਵੀ ਮੰਗ ਲਈ ਉਹਦੇ ਕੋਲ, 500 ਰੁਪਇਆ ਲੈ ਕੇ ਆਈ ਅੰਜੂ ਕੋ।
ਉਹ ਭਾਬੀ ਜੀ, ਤੁਸੀਂ ਨਾ ਬਹੁਤ ਭੋਲੇ ਜੇ। ਹੁਣ ਨਾ ਤੁਸੀਂ ਆਸ ਰੱਖੋ ਕਿ ਤੁਹਾਨੂੰ 500 ਰੁਪਈਆ ਮਿਲ ਜੂਗਾ। ਉਹ ਦਿਨ ਭੁੱਲ ਜਾਓ ਜੇ ਤੁਹਾਨੂੰ 500 ਰੁਪਈਆ ਉਹਨੇ ਭਾਬੀ ਨੇ ਹੱਥ ਤੇ ਫੜਾਤਾ।
ਆਸ ਤੇ ਮੈਂ ਵੀ ਛੱਡ ਦਿੱਤੀ ਆ, ਪਰ ਮੈਂ ਕਿਹਾ ਚੱਲ ਤੂੰ ਚੱਲੀ ਆ, ਜਾਂਦੇ ਜਾਂਦੇ ਗੱਲ ਕਰਕੇ ਵੇਖੀ।
ਆਪੇ ਤੁਸੀਂ ਕਿਹਾ ਕਿ ਅੰਜੂ ਭਾਬੀ ਨਾਲ ਕੋਈ ਗੱਲ ਨਾ ਕਰੀ, ਜੇ ਮੈਂ 500 ਮੰਗਿਆ ਤੇ ਫੇਰ ਉਹਨੇ ਮੈਨੂੰ ਕਹਿਣਾ ਮੈਂ ਡਾਕਾ ਮਾਰ ਕੇ ਆਵਾਂ।
ਜਿੱਦਣ ਗਏ ਆ ਨਾ ਆਪਾਂ ਉਧਰ ਮੁੰਡੇ ਵਾਲਿਆਂ ਦੇ ਘਰ, ਮੈਂ ਉਧਰ ਮੰਗਣ ਲੱਗੀ ਆ, ਪਰ ਸਾਹਮਣੇ ਰਿੰਕੂ ਭਾਜੀ ਬੈਠੇ ਸੀ ਨਾਲ, ਕਿਉਂਕਿ ਉਹਨਾਂ ਦੇ ਘਰ ਥੋੜੀ ਮੰਗਣੀ, ਗੱਡੀ ਵਿੱਚ ਤੇ ਨਾਲ ਬੈਠੇ ਸੀ। ਤੇ ਮੈਂ ਕਿਹਾ ਜੇ ਮੈਂ ਮੰਗੀ ਨਾ ਤੇ ਭਾਜੀ ਨੇ ਕਹਿਣਾ ਵੇਖਾਂ 500 ਰੁਪਇਆ ਤੇ ਭਾਬੀ ਕਿਵੇਂ 500 500 ਰੁਪਇਆ ਉਹਨੂੰ ਕਹਿੰਦੀ ਪਈ।
ਉਹ ਨਹੀਂ ਹੁਣ ਮਿਲਣਾ ਤੁਹਾਨੂੰ 500 ਰੁਪਈਆ, ਤੁਸੀਂ ਰਹਿਣ ਦਿਓ। ਮੰਮੀ ਨੇ ਸੱਚੀ ਕਿਹਾ ਸੀ ਤੁਹਾਨੂੰ ਵੀ ਤੁਸੀਂ ਕਾਹਤੋਂ ਪੈਸੇ ਮੰਗੇ। ਮੰਮੀ ਨੂੰ ਵੀ ਪਤਾ ਹੋਊ ਵੀ ਜਿਹੜੇ ਇੱਕ ਵਾਰੀ ਹੱਥੋਂ ਨਿਕਲ ਗਏ ਉਹ ਨਹੀਂ ਆਣੇ ਦੋਹਰੇ।
ਇਹ ਤਾਂ ਗੱਲ ਸਹੀ ਆ ਮਨਮੀਤ, ਜਿਹਨੂੰ ਦੇ ਦਈਏ ਨਾ ਉਹ ਛੇਤੀ ਨਹੀਂ ਦਿੰਦਾ, ਫਿਰ ਜਿੰਨਾ ਚਿਰ ਤਰਲੇ ਮਾਰੀ ਜਾਈਏ ਮਾਰੀ ਜਾਈਏ, ਫਿਰ ਸੌ ਸੌ ਕਰਕੇ ਹੱਥ 'ਚ ਫੜਾਉਂਦੀ, ਉਹਦਾ ਕੀ ਫਾਇਦਾ? ਛੱਡ ਪਰਾਂ, ਮੈਂ ਸਮਝਾਂਗੀ ਦਾਨ ਕਰ ਦਿੱਤੇ ਅੰਜੂ ਨੂੰ। ਰਹਿਣ ਦੇ, ਜਾ ਤੂੰ, ਜਾ ਤੂੰ, ਰਹਿਣ ਦੇ ਹੁਣ 500 ਦੀ ਨਾ ਕੋਈ ਗੱਲ ਕਰੀ, ਤੇ ਸਿੱਧਾ ਉਹਨੂੰ ਬਸ ਅਨਮੋਲ ਨਾਲ ਗੱਲ ਕਰਕੇ ਸਾਈਡ ਤੋਂ ਹੋ ਕੇ ਗੱਲ ਕਰਕੇ ਤੇ ਫੇਰ ਆ ਜੀ ਥੱਲੇ, ਉਹਦੇ ਸਾਹਮਣੇ ਨਾ ਗੱਲ ਕਰੀ।
ਚਲੋ ਫਿਰ ਮੈਂ ਜਾਵਾਂ ਕਿ ਨਾ ਜਾਵਾਂ? ਠੀਕ ਆ। ਮੈਂ ਕਰਨੀ ਵੀ ਨਹੀਂ। ਠੀਕ ਆ। ਠੀਕ ਆ ਭਾਬੀ।
500 ਤੇ ਮੇਰਾ ਚੱਲ ਗਿਆ, ਹੁਣ ਕਾਹਦੀ ਮੈਨੂੰ ਆਸ, ਨਹੀਂ ਤੇ ਨਾ ਸੀ।
ਮਨਮੀਤ, ਤੂੰ ਕਿੱਥੇ ਚੱਲੀ ਉੱਪਰ?
ਹਾਂਜੀ ਭਾਬੀ। ਅਨਮੋਲ ਕੋਲ ਚੱਲੀ ਹਾਂ ਭਾਬੀ ਜੀ।
ਅਨਮੋਲ ਨੂੰ ਮਿਲਣ?
ਹਾਂਜੀ।
ਅਨਮੋਲ ਤਾਂ ਘਰ ਨਹੀਂ ਹੈਗੀ।
ਉਹ ਤਾਂ 11 ਵਜੇ ਜਾਂਦੀ ਆ ਕਾਲਜ।
ਉਹ ਕਾਲਜ ਨਹੀਂ ਗਈ, ਤੈਨੂੰ ਨਹੀਂ ਪਤਾ? ਹੁਣ ਅਨਮੋਲ ਇੱਥੇ ਨਹੀਂ ਹੈਗੀ, ਅਨਮੋਲ ਹੁਣ ਚੰਡੀਗੜ੍ਹ ਪੜ੍ਹਨ ਚਲੇ ਗਈ ਆ।
ਚੰਡੀਗੜ੍ਹ ਚਲ ਗਈ ਆ?
ਹਾਂ, ਤੇ ਤੈਨੂੰ ਪਤਾ ਨਹੀਂ ਉਹ?
ਨਹੀਂ ਭਾਬੀ, ਮੈਨੂੰ ਤਾਂ ਮਿਲ ਕੇ ਵੀ ਨਹੀਂ ਗਈ ਅਨਮੋਲ।
ਤੇ ਕੋਈ ਨਹੀਂ, ਮਿਲ ਲੂਗੀ, ਉਹ ਚੰਡੀਗੜ੍ਹ ਪੜ੍ਹਨ ਚਲੇ ਗਈ ਆ ਹੁਣ। ਉਹਨੇ ਗਾਂਹ ਡਿਪਲੋਮਾ ਕਰਨਾ ਸੀ ਤੇ ਆਪਣੇ ਵੀਰ ਨਾਲ ਸਲਾਹ ਕਰਕੇ ਨਾ ਤੇ ਵੀਰ ਉਹਦਾ ਛੱਡ ਆਇਆ ਉਹਨੂੰ ਚੰਡੀਗੜ੍ਹ ਹੀ।
ਹਾਏ ਭਾਬੀ ਜੀ, ਮੇਰਾ ਤੇ ਇੰਨਾ ਪਿਆਰ ਸੀ ਅਨਮੋਲ ਨਾਲ, ਮੈਨੂੰ ਤੇ ਮਿਲ ਕੇ ਵੀ ਨਹੀਂ ਗਈ ਜਾਂਦੀ।
ਤੇ ਕੋਈ ਗੱਲ ਨਹੀਂ, ਤੈਨੂੰ ਕਿਹੜਾ ਆਪਾਂ ਹੁਣੇ ਤੋਰ ਦੇਣ ਲੱਗੇ ਆ, ਅਜੇ 2-3 ਮਹੀਨੇ ਹੈਗੇ ਤੇਰੇ ਵਿਆਹ 'ਚ।
ਉਹ ਨਹੀਂ ਗੱਲ ਭਾਬੀ, ਪਰ ਫਿਰ ਵੀ ਹੁੰਦਾ ਹੀ ਆ ਵੀ ਚਲੋ ਘਰ 'ਚ ਵਿਆਹ ਹੀ, ਚਲੋ 100 ਭੈਣਾਂ ਨਾਲ ਤਿਆਰੀ ਕਰਨੀ ਹੁੰਦੀ ਆ, ਸਲਾਹ ਹੀ ਹੋ ਜਾਂਦੀ ਆ।
ਤਿਆਰੀ ਕਿਹੜੀ ਆ? ਤਿਆਰੀ ਤੇਰੀ ਭਾਬੀ ਨੇ ਤੇਰੇ ਨਾਲ ਕਰਾਈ ਜਾਣੀ ਆ ਤੇ ਉਹਨੇ ਆਪਣੀ ਪੜ੍ਹਾਈ ਥੋੜੀ ਖਰਾਬ ਕਰ ਲੈਣੀ ਆ। ਕੋਈ ਨਹੀਂ, ਜਦੋਂ ਤੇਰਾ ਵਿਆਹ ਹੋਊਗਾ ਨਾ, ਉਹਨੇ ਆ ਜਾਣਾ 2-4 ਦਿਨ ਪਹਿਲੋਂ। ਉਹ ਹੈ ਨਹੀਂ ਕਿ ਤੂੰ ਚੱਲ ਜਾ ਹੁਣ।
ਭਾਬੀ।
ਹਾਂ।
ਫਿਰ ਅਨਮੋਲ ਮੇਰੇ ਵਿਆਹ ਤੇ ਆਊਗੀ ਨਾ?
ਨਹੀਂ, ਉਹਨੂੰ ਆਪਾਂ ਆਨਲਾਈਨ ਹੀ ਵਿਆਹ ਦਿਖਾ ਦੇਣਾ ਆ।
ਇਹ ਥੋੜੀ ਗੱਲ ਆ, ਇੱਕੋ ਇੱਕੋ ਮੇਰੀ ਭੈਣ ਆ, ਆਨਲਾਈਨ ਕਿਉਂ ਵਿਆਹ ਵਿਖਾਣਾ, ਉਹਨੂੰ ਸੱਦਿਓਗੇ। ਤੁਸੀਂ ਮੈਨੂੰ ਨਾ ਏਦਾਂ ਕਰੋ, ਅਨਮੋਲ ਦਾ ਨੰਬਰ ਦੇ ਦਿਓ।
ਤੂੰ ਕੀ ਕਰਨਾ ਨੰਬਰ ਉਹਦਾ? ਤੈਨੂੰ ਨੰਬਰ ਦਊਂਗੀ ਉਹਦਾ ਤੇ ਤੂੰ ਫੋਨ ਕਰ ਕਰਕੇ ਉਹਨੂੰ ਡਿਸਟਰਬ ਕਰ ਦੇਣਾ, ਉਹਨੇ ਪੜ੍ਹਾਈ ਨਹੀਂ ਕਰਨੀ ਹੈਗੀ। ਚੱਲ ਛੱਡ, ਮੇਰੀ ਬਾਂਹ ਦੁਖਣ ਲੱਗ ਪਈ, ਆਲੂ ਲੈ ਕੇ ਆਈ ਆ ਮੈਂ, ਇੰਨੇ ਭਾਰੇ ਆ ਤੇ ਗੱਲਾਂ ਕਰੀ ਜਾਂਦੀ ਖੜੀ।
ਦੱਸ ਕੀ ਸੀ ਨਾ, ਇੱਕ ਤੇ ਉਹ ਵੀ ਨਹੀਂ ਮੈਨੂੰ ਮਿਲ ਕੇ ਗਈ ਤੇ ਉੱਤੋਂ ਭਾਬੀ ਨੇ ਨੰਬਰ ਵੀ ਨਹੀਂ ਦਿੱਤਾ।
ਹਾਏ ਰੱਬਾ, ਸਾਰੇ ਕਲਰ ਚਲੇ ਗਏ। ਬਲੈਕ ਵਾਲਾ ਪਤਾ ਨਹੀਂ ਕਿੱਥੇ ਗਿਆ।
ਭਾਬੀ ਜੀ।
ਆ ਵੀ ਗਈ ਆ? ਗਈ ਨਹੀਂ? ਕੀ ਹੋਇਆ ਈ?
ਤੁਹਾਨੂੰ ਪਤਾ ਅਨਮੋਲ ਚਲ ਗਈ ਹੈ ਕਾਲਜ ਚੰਡੀਗੜ੍ਹ?
ਕਾਲਜ ਚੰਡੀਗੜ੍ਹ?
ਹਾਂ।
ਨਿਸ਼ਦੈਨੇ, ਉਹ ਚੰਡੀਗੜ੍ਹ ਕਾਲਜ ਥੋੜੀ ਪੜ੍ਹਦੀ ਆ, ਉਹ ਤੇ ਇੱਥੇ ਪੜ੍ਹਦੀ ਅੰਮ੍ਰਿਤਸਰ ਹੀ।
ਕੀ ਪਤਾ, ਮੈਂ ਤੇ ਕੋਠੇ ਚੱਲੀ, ਅਜੇ ਪੌੜੀ ਤੇ ਪੈਰ ਹੀ ਧਰਿਆ ਤੇ ਭਾਬੀ ਆਈ। ਮੈਂ ਕਿਹਾ ਭਾਬੀ, ਮੈਂ ਤੇ ਅਨਮੋਲ ਕੋਲ ਚੱਲੀ ਆ। ਆਂਦੇ ਉਹ ਤੇ ਚਲ ਗਈ ਆ। ਮੈਂ ਕਿਹਾ ਉਹ ਤੇ 11 ਵਜੇ ਜਾਂਦੀ ਆ। ਆਂਦੇ ਨਹੀਂ, ਉਹਦੇ ਵੀਰ ਨੇ ਉਹ ਸਲਾਹ ਕਰਕੇ ਸਾਰਾ ਤੇ ਉਹ ਚੰਡੀਗੜ੍ਹ ਉੱਥੇ ਪੀਜੀ 'ਚ ਛੱਡ ਆਏ ਆ ਕਾਲਜ।
ਮੈਂ ਚੰਡੀਗੜ੍ਹ ਪਾ ਦਿੱਤਾ ਤੇ ਉਹ ਸਾਨੂੰ ਮਿਲ ਕੇ ਨਹੀਂ ਗਈ?
ਤੇ ਮੈਂ ਕਿਹਾ ਮੈਂ ਵੀ ਇਹੋ ਕਿਹਾ, ਮੈਂ ਕਿਹਾ ਉਹ ਤੇ ਮੈਨੂੰ ਮਿਲ ਕੇ ਨਹੀਂ ਗਈ। ਤੇ ਆਂਦੇ ਤੇਰਾ ਕਿਹੜਾ ਹਜੇ ਹੁਣੇ ਅਸੀਂ ਤੈਨੂੰ ਤੋਰਨ ਲੱਗੇ ਆ, 2-3 ਮਹੀਨੇ ਹੈਗੇ ਹੀ ਆ। ਤੇ ਮੈਂ ਕਿਹਾ ਫਿਰ ਵੀ ਸੌ ਤਿਆਰੀ ਹੁੰਦੀ, ਭੈਣਾਂ ਭੈਣਾਂ ਦੀ ਗੱਲਬਾਤ ਹੁੰਦੀ ਆ। ਤੇ ਆਂਦੇ ਕੋਈ ਨਹੀਂ। ਤੇ ਮੈਂ ਕਿਹਾ ਮੈਨੂੰ ਨੰਬਰ ਦੇ ਦਿਓ। ਨੰਬਰ ਵੀ ਨਹੀਂ, ਨੰਬਰ ਵੀ ਨਹੀਂ ਦਿੱਤਾ।
ਦੇ ਦਿੱਤਾ?
ਤੇ ਮੈਂ ਕਿਹਾ ਮੇਰੇ ਵਿਆਹ ਤੇ ਆਊਗੀ? ਫਿਰ ਕਹਿੰਦੇ ਤੇਰਾ ਵਿਆਹ ਨੂੰ ਅਸੀਂ ਆਨਲਾਈਨ ਹੀ ਵਿਖਾ ਦੇਣਾ ਵਾ। ਮੈਨੂੰ ਉਹਨਾਂ ਨੇ ਜਾਣ ਹੀ ਨਹੀਂ ਦਿੱਤਾ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਅੰਜੂ ਨੇ ਕਿੱਥੇ ਤੈਨੂੰ ਜਾਣ ਦੇਣਾ ਵਾ। ਮੈਨੂੰ ਲੱਗਦਾ ਤੇਰੇ ਨਾਲ ਝੂਠ ਬੋਲਦੀ ਉਹ। ਗਈ ਅੰਮ੍ਰਿਤਸਰ, ਇੱਥੇ ਕਾਲਜ ਹੀ ਗਈ ਉਹ। ਵੈਸੇ ਤੈਨੂੰ ਕਹਿ ਦਿੱਤਾ ਚੰਡੀਗੜ੍ਹ ਪੰਨੇ ਪਾ ਦਿੱਤਾ। ਜੇ ਚੰਡੀਗੜ੍ਹ ਪਾਉਂਦੇ ਤੇ ਸਾਡੇ ਨਾਲ ਕੋਈ ਇਹਨਾਂ ਨਾਲ ਸਾਡੇ ਨਾਲ ਨਾ ਸਲਾਹ ਕਰਦੇ, ਮੰਮਾ ਨਾਲ ਤੇ ਸਲਾਹ ਕਰਦੀ ਚਾਚੀ ਕੋਈ।